ਨਾ ਅਪਣਾਉਂਦੀ ਤਾਂ ਸ਼ਾਇਦ ਪਾਰਟੀ ਅੱਜ ਇਕੱਠੇ ਨਾ ਹੁੰਦੇ। ਸੋ ਗੱਲਾਂ ਤਾਂ ਤੁਸੀਂ ਸਾਰੀਆਂ ਕਰ ਲਈਆਂ, ਪਰ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਾਂ ਕਿ ਡਾਕਟਰ ਸਾਹਿਬ ਨੇ ਲਿਖਿਆ ਸੀ, ਕਹਿੰਦੇ ਸੀ ਆਪਣੇ ਘਰਾਂ ਦੀਆਂ ਦੀਵਾਰਾਂ ਦੇ ਉੱਤੇ ਜਾ ਕੇ ਲਿਖ ਦਿਓ ਕਿ ਅਸੀਂ ਇਸ ਦੇਸ਼ ਦੇ ਅਸਲੀ ਸ਼ਾਸਕ। ਕਿਉਂ? ਕਿਉਂਕਿ ਵੋਟਾਂ ਦਾ ਰਾਜ ਹੈ ਤੇ ਵੋਟਾਂ ਦੀ ਪਾਵਰ ਸਾਡੇ ਕੋਲ ਹੈ। ਜੇ ਆਪਾਂ ਤੀਹ ਜਾਣੇ ਆ ਤੇ ਅੱਜ ਇੱਕ ਕਲਪਨਾ ਕਰਕੇ ਤੁਰ ਪਾਓ ਵੀ ਜਿੱਥੇ ਵੀ ਮੈਂ ਖੜਾ ਆ, ਜਿੱਥੇ ਵੀ ਮੈਂ ਖੜੀ ਆ, ਜਿਹੜਾ ਵੀ ਮਰਜ਼ੀ ਮਾਈ ਦਾ ਲਾਲ ਆ ਜਾਵੇ, ਪਿੰਡ ਦਾ ਪੰਚ ਆ ਗਿਆ, ਸਰਪੰਚ ਆ ਗਿਆ, ਜੋ ਵੀ ਏਬੀਸੀ ਆ ਗਿਆ, ਅਸੀਂ ਤਾਂ ਵਿਰੋਧ ਕਰਕੇ ਦਿਖਾਵਾਂਗੇ। ਦੇਖੋ ਹੈਗਾ ਹੌਸਲਾ, ਔਰ ਮੈਂ ਕਰੂੰਗਾ ਸਭ ਤੋਂ ਪਹਿਲਾਂ ਮੈਂ ਹੌਸਲਾ ਕਰਦਾ, ਮੈਂ ਹੌਸਲਾ। ਨੰਬਰ ਇੱਕ। ਨੰਬਰ ਦੋ, ਸਾਢੇ ਅੱਠ ਵਜੇ ਦੀ ਗੱਲ ਹੋਈ ਭੰਗੂ ਦੇ ਨਾਲ ਤੇ ਪੌਣੇ ਨੌ ਐਸਐਚਓ ਆ ਗਏ। ਬੜਾ ਦਬਕਾ ਜਿਹਾ ਰੱਖਿਆ ਵੀ ਪਤਾ ਨਹੀਂ ਕਿਹੜੀ ਪਿਸਤੌਲ ਦਾ ਜਾਂਦੀ ਨੇ। ਤੇ ਮੁੜ ਕੇ ਆਪਾਂ ਉੱਪਰ ਹੱਥ ਪਾ ਲਿਆ ਉਹਨੂੰ, ਚੱਲ ਵੀ ਕਿੱਧਰ ਨੂੰ ਚੱਲਦਾ। ਤੇ ਉਹਦਾ ਚਲੋ ਗੱਲਬਾਤ, ਕਹਿੰਦੇ ਜੀ ਅਸੀਂ ਮੁੱਕਦੀ ਗੱਲ ਇੱਥੇ ਆ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ। ਮੈਂ ਕਿਹਾ ਨਹੀਂ ਛੱਡਣਾ, ਕੋਠੀ ਵਿਹਲੀ ਆ, ਤੁਸੀਂ ਵੀ ਸੌਂ ਜਾਓ, ਮੈਂ ਵੀ ਸੌਣਾ। ਤੇ ਉਹਨੀ ਉਹ ਆਪਣੇ ਅਹ, ਦੋ ਕੁ ਜਿਹੜੇ ਐਸਆਈ ਮੈਂ ਨਾਲ ਛੱਡ ਦਿੱਤੇ, ਸੁੱਤੇ ਰਹੇ। ਔਰ ਰਾਤ ਦੇ ਇੱਕ ਵਜੇ ਤੱਕ ਲਗਾਤਾਰ ਐਸਐਚਓ ਜਿਹੜਾ ਉਹ ਬਾਈ ਫੋਨ ਮੇਰੇ ਉੱਤੇ ਨਜ਼ਰ ਰੱਖ ਰਿਹਾ ਵੀ ਇਸ ਵੇਲੇ ਤੱਕ ਠੀਕ ਆ। ਤੇ ਸਵੇਰੇ ਚਾਰ ਵਜੇ ਫੇਰ ਉੱਠ ਖੜੇ ਵਿਚਾਰੇ। ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਮੈਂ ਅਸੀਂ ਸੰਘਰਸ਼ ਕਰਨਾ ਆਪਣੇ ਮੁਲਾਜ਼ਮ ਵਰਗ ਲਈ, ਅਸੀਂ ਸੰਘਰਸ਼ ਕਰਨਾ ਆਪਣੇ ਸਮਾਜ ਲਈ। ਆਪਾਂ ਸਾਰਾ ਸਮਾਜ ਵਰਗ ਜਿਹੜਾ ਇਕੱਠਾ ਹੋਇਆ, ਸਾਨੂੰ ਕੋਈ ਕਿਸੇ ਦਾ ਡਰ ਨਹੀਂ ਹੈ। ਤੇ ਮੇਰੀ ਇੱਛਾ ਇਹ ਆ ਬਈ ਇਹ ਹੋਈ ਜਾਣੇ ਆ, ਕਿਉਂਕਿ ਸਰਕਾਰ ਨੂੰ ਦਿੱਤੀਆਂ ਵੋਟਾਂ। ਤੇ ਜੇ ਅੱਜ ਆਪਾਂ ਇੱਕ ਕਲਪਨਾ ਕਰ ਲਈਏ ਵੀ ਮੇਰੇ ਕੋਲ ਮੇਰੇ ਪਿੰਡ ਦੇ ਵਿੱਚ ਪੰਜਾਹ ਜਣੇ ਨਾਲ ਆ, ਮੈਂ ਪੰਜਾਹ ਜਣਿਆਂ ਨੂੰ ਮੋਟੀਵੇਟ ਕਰਨਾ ਵੀ ਇਹਦੇ ਮੂੰਹ ਦੇ ਉੱਤੇ ਚਪੇੜ ਮਾਰਨੀ ਹੈ, ਦੇਖੋ ਕਰਕੇ ਜੇ ਹੋ ਸਕਦਾ। ਦੂਸਰੀ ਗੱਲ, ਅਸੀਂ ਜੇ ਵੀਹ ਸਕੂਲਾਂ ਦੇ ਵਿੱਚ ਆ, ਕੱਲ੍ਹ ਦਾ ਦਿਨ ਲੈ ਲਓ, ਪਰਸੋਂ ਦਾ ਲੈ ਲਓ, ਚੌਥ ਦਾ ਲੈ ਲਓ, ਚਾਰ ਦਿਨ ਤੁਹਾਡੇ ਕੋਲ ਹੈ। ਵੈਸੇ ਆਪਾਂ ਇਹ ਡਿਕਲੇਅਰ ਕਰ ਦਿਆਂਗੇ, ਤੁਸੀਂ ਆਪਣੇ ਹਰ ਸਾਥੀ ਨੂੰ ਮੋਟੀਵੇਟ ਕਰੋ। ਦੱਸੋ ਵੀ ਸਰਕਾਰ ਦਾ ਰੋਸ ਕਰਨਾ ਸੀ ਤੀਹ ਜੂਨ ਤੱਕ, ਉਹ ਰੋਸ ਕੀ ਕਰਨਾ, ਅਸੀਂ ਕਾਲੇ ਚੋਗੇ ਪਾ ਕੇ ਸਕੂਲਾਂ 'ਚ ਪੜ੍ਹਾਵਾਂਗੇ, ਕੋਈ ਗੱਲ ਨਹੀਂ, ਕਿਉਂਕਿ ਜਾਬਤਾ ਲੱਗਾ ਹੈ, ਸੁਣਵਾਈ ਕਿਸੇ ਨਹੀਂ ਹੋਣੀ, ਡਿਕਟੇਟਰਸ਼ਿਪ ਇਹਦੇ ਕੋਲ ਹੈ, ਪਰ ਜਿਹੜਾ ਸਾਡੇ ਕੋਲ ਹੈ, ਅਸੀਂ ਉਹ ਕਰ ਸਕਦੇ ਹਾਂ। ਆਪਾਂ ਸਵੇਰੇ ਪੁਤਲਾ ਨੂੰ ਨਹੀਂ, ਉਹਦੀ ਕੋਈ ਲੋੜ ਨਹੀਂ ਸਕਦੇ। ਲੋਕਾਂ ਨੂੰ ਕੀ ਦੀਂਹਦਾ? ਲੋਕਾਂ ਨੂੰ ਦੀਂਹਦਾ ਸਾਨੂੰ ਆਟਾ ਦਾਲ ਸਕੀਮ ਮਿਲੀ ਜਾਂਦੀ ਆ, ਸਾਡੇ ਬਿਜਲੀ ਦੇ ਬਿੱਲ ਮਾਫ ਹੈ। ਜਿੰਨੇ ਗਿਆਰਾਂ ਬਾਰਾਂ ਲੰਬੜਦਾਰ ਨਹੀਂ ਬਲਾਕ ਪ੍ਰਧਾਨ ਬਣਾਏ ਆ, ਉਹ ਸਾਰਿਆਂ ਦੇ ਇੱਕੋ ਟਾਰਗੇਟ ਹੈ, ਦੇਖੋ ਭਗਵੰਤ ਮਾਨ ਕਿੰਨਾ ਵਧੀਆ ਕੰਮ ਕਰ ਰਿਹਾ। ਤੇ ਉਹਦਾ ਦੱਸਣਾ ਕਹਿੰਦੇ ਆ, ਤੁਸੀਂ ਦੱਸਣਾ ਵੀ ਪੰਜਾਹ ਪਰਸੈਂਟ ਨੌਕਰੀਆਂ ਖਤਮ ਕਰ ਦਿੱਤੀਆਂ, ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਦੇ ਕਰੀਬ ਈਟੀਟੀ ਦੇ ਵਿੱਚ ਭਰਤੀ ਹਰਿਆਣੇ ਤੋਂ ਕਰ ਦਿੱਤੀ, ਬਾਈ ਜੇਈ ਜਿਹੜੇ ਉਹ ਲਾਤੇ ਇਹਨਾਂ ਨੇ ਅਹ, ਗੁਜਰਾਤ ਦੇ ਵਿੱਚੋਂ। ਤੇ ਜਿਹੜਾ ਅੱਜ ਬੈਕਡੋਰ ਐਂਟਰੀ ਕਰ ਲਈ ਇਸ ਮੋਦੀ ਸਰਕਾਰ ਨੇ ਵੀ ਸਿੱਧਾ ਆਈਏਐਸ ਨਾਲ ਕੋਲ ਅਧਿਕਾਰ ਹੋ ਗਿਆ, ਆਈਏਐਸ ਬੰਦਾ ਭਰਤੀ ਕਰ ਲਓ, ਤੇ ਤੁਹਾਡੇ ਬੱਚਿਆਂ ਨੂੰ ਕਦ ਨੌਕਰੀਆਂ ਮਿਲਣਗੀਆਂ? ਪੋਸਟਾਂ ਹੀ ਖਤਮ ਕਰੀ ਜਾ ਰਹੀ ਸਰਕਾਰ।
ਤੇ ਜੇ ਦਲੇਰੀ ਕਰਨੀ ਆ ਤੇ ਅੱਜ ਤੋਂ ਇਹ ਝੰਡੇ ਚੱਕ ਲਓ ਵੀ ਆਪਣੇ ਘਰਾਂ ਦੇ ਮੂਹਰੇ। ਪ੍ਰਵਿੰਦਰ ਨੇ ਬੜੀ ਵਧੀਆ ਗੱਲ ਲਿਖੀ ਸੀ ਵੀ ਬੈਨਰ ਛਪਾ ਲਓ, ਆਪਣੇ ਘਰਾਂ ਦੇ ਮੂਹਰੇ ਲਾ ਲਓ ਤੇ ਆਪਾਂ ਬੁੱਧਵਾਰ ਤੋਂ ਇਹ ਕੰਮ ਸ਼ੁਰੂ ਕਰ ਲਈਏ ਤੇ ਸਰਕਾਰ ਦੀਆਂ ਨਾਕਾਮੀਆਂ ਆਪਾਂ ਦੱਸੀਏ। ਤੁਹਾਡੇ ਕੋਲ ਆਉਣਾ ਸਾਰਿਆਂ ਨੂੰ, ਸਾਰਿਆਂ ਨੇ ਮਿੱਠੇ ਪਿਆਰੇ ਹੋ ਜਾਣਾ। ਮੈਂ ਵੀ ਕਹਿਣਾ ਮੇਰੇ ਘਰ ਵਾਲੇ ਨੇ ਕਿਹਾ ਨਹੀਂ ਜੀ ਵੋਟ ਇਹਨੂੰ ਪਾਉਣੀ ਆ, ਤੁਸੀਂ ਵੀ ਕਹਿਣਾ ਮੇਰੇ ਘਰ ਵਾਲੇ ਨੇ ਕਿਹਾ, ਸਾਡਾ ਭਾਈਚਾਰਾ ਹੈ। ਦੇਖੋ ਤਾਂ ਡਿਟਰਮੀਨੇਸ਼ਨ ਹੁੰਦਾ ਸਾਡੇ ਕੋਲ, ਕਰੋ। ਕਿਉਂਕਿ ਜੇ ਤੁਸੀਂ ਇਹਨੂੰ ਇਸ ਇਲੈਕਸ਼ਨ ਦੇ ਵਿੱਚ ਭਾਜੜਾਂ ਨਾ ਪਾਈਆਂ ਤੇ ਮੈਂ ਤੁਹਾਨੂੰ ਬੜਾ ਕਲੀਅਰ ਕਹਿ ਤੇ ਤੁਹਾਡੀ ਗੁਲਾਮੀ ਜਿਹੜੀ ਆ ਉਹ ਸ਼ੁਰੂ ਸ਼ੁਰੂ। ਤੇ ਜੇ ਅੱਜ ਨਹੀਂ ਸੁਣਦਾ ਤੇ ਅੱਗੇ ਬਾਨਵੇਂ ਦਾ ਜਿਹੜਾ ਕਹਿਲੇ ਦੇ ਮਨ 'ਚ ਠੁੱਕਿਆ ਹੋਇਆ ਨਾ, ਮੇਰੇ ਕੋਲ ਇੰਨੇ ਐਮਐਲਏ ਆ, ਮੇਰਾ ਕੋਈ ਕੀ ਵਿਗਾੜ ਲੂ, ਤਾਂ ਇਹਨੇ ਕਹਿਣਾ ਤੇਰਾ ਐਮਪੀ ਮੇਰੇ ਕੋਲ, ਮੇਰਾ ਕਿਸੇ ਨੇ ਕੀ ਵਿਗਾੜ ਲਿਆ, ਲੋਕ ਮੇਰੇ ਹੱਕ ਦੇ ਵਿੱਚ ਆ। ਤਾਂ ਇਸ ਕਰਕੇ ਤੁਹਾਨੂੰ ਆਪਣੀਆਂ ਇਹਨਾਂ ਨੂੰ ਠੋਕ ਕੇ ਰੱਖਿਓ, ਇਲੈਕਸ਼ਨ ਦੇ ਵਿੱਚ ਡਟ ਕੇ ਇਹਨਾਂ ਦਾ ਵਿਰੋਧ ਕਰੋ, ਜਿੰਨਾ ਤੋੜ ਸਕਦੇ ਇਹਨਾਂ ਨੂੰ ਤੋੜੋ। ਜੇ ਇਹ ਕਿਸੇ ਦੇ ਮਿੱਤ ਨਹੀਂ, ਅੱਜ ਬੀਜੇਪੀ ਦੇ ਵਿੱਚ ਚੱਲ ਜਾਂਦੇ ਆ, ਕੱਲ ਨੂੰ ਆਪ ਚ ਆ ਜਾਂਦੇ ਆ ਤੇ ਪਰਸੋਂ ਬੀਐਸਪੀ ਦੇ ਵਿੱਚ ਚੱਲ ਜਾਂਦੇ ਆ। ਜੇ ਇਹ ਇਦਾਂ ਕਰਦੇ ਆ ਤੇ ਅਸੀਂ ਕਿਉਂ ਨਹੀਂ ਮੰਜੀ ਠੋਕ ਸਕਦੇ? ਜੇ ਉਹ ਪੈਨਸ਼ਨਾਂ ਲੈ ਸਕਦੇ ਆ, ਅਸੀਂ ਬੱਤੀ ਸਾਲ ਦੀ ਨੌਕਰੀ ਤੋਂ ਬਾਅਦ ਸਾਨੂੰ ਪੈਨਸ਼ਨ ਕਿਉਂ ਨਹੀਂ? ਆਪਾਂ ਇਹ ਕੁਐਸਚਨ ਪੁੱਛ ਸਕਦੇ ਆ। ਔਰ ਇੱਕ ਬੈਨਰ ਮੈਂ ਕਹਿੰਦਾ ਬਣਾ ਲਓ, ਰਲ ਮਿਲਿਆ ਜਿਹਾ, ਸਾਰੀਆਂ ਮੰਗਾਂ ਪਾ ਲਓ, ਹਰ ਮੁਲਾਜ਼ਮ, ਹਰ ਮਿਡ ਡੇ ਮੀਲ ਵਰਕਰ, ਹਰ ਆਸ਼ਾ ਵਰਕਰ ਜਿਹੜੀ ਆ ਆਪਣੇ ਘਰਾਂ ਦੇ ਮੂਹਰੇ ਲਾਓ, ਤਾਂ ਕਿ ਜਿਹੜਾ ਤੁਹਾਡੇ ਕੋਲ ਆਊਗਾ ਮੰਗਣ ਨਾ, ਉਹ ਪਹਿਲਾਂ ਪੜ੍ਹ ਕੇ ਫਿਰ ਅੰਦਰ ਜਾਊਗਾ। ਇੱਕ ਰੋਸ ਇਹ ਕਰਨਾ ਹੁੰਦਾ, ਇੱਕ ਰੋਸ ਦਾ ਜਰੀਆ ਹੈ ਵੀ ਆਪਾਂ ਰੋਸ ਕਿੱਦਾਂ ਕਰਨਾ, ਉਹਦੀ ਸ਼ੇਪ ਕੋਈ ਵੀ ਹੋ ਸਕਦੀ ਆ। ਕੱਲ ਨੂੰ ਫਗਵਾੜੇ ਤੋਂ ਸ਼ੁਰੂ ਕਰੋ ਔਰ ਇਹਦੀ ਅੱਗ ਪੰਜਾਬ ਵਿੱਚ ਲੱਗੂਗੀ, ਇਹ ਪੱਕੀ ਗੱਲ ਹੈ ਸੋਸ਼ਲ ਮੀਡੀਆ। ਸੋ ਇਸ ਕਰਕੇ ਮੈਂ ਤੁਹਾਨੂੰ, ਮੇਰੀ ਤਾਂ ਤੁਹਾਨੂੰ ਇਹ ਰਿਕਵੈਸਟ ਹੈ ਵੀ ਆਪਾਂ ਬੁੱਧਵਾਰ ਤੱਕ ਇਹਨੂੰ ਫਾਈਨਲ ਕਰ ਲਓ, ਚੰਗੇ ਰਹੋਗੇ। ਨਹੀਂ ਤਾਂ ਜਿੰਨੀਆਂ ਮੂੰਹ ਓਨੀਆਂ ਗੱਲਾਂ ਨਿਕਲ ਜਾਣੀਆਂ। ਛੋਟੇ ਸੰਘਰਸ਼ ਤੋਂ ਸ਼ੁਰੂ ਕਰ ਲਓ, ਦਸ ਦਿਨ ਬਾਅਦ ਨਾ ਚੰਗਾ ਲੱਗਾ ਬਦਲ ਲਾਂਗੇ। ਤੇ ਬਾਕੀ ਜਿਹੜੀ ਗੱਲ ਤੁਸੀਂ ਆਪਣੇ ਇੱਥੇ ਸਾਡੇ ਆਸ਼ਾ ਵਰਕਰ ਸੀ ਮੇਰੇ ਖਿਆਲ ਇਹਨਾਂ ਨੂੰ ਕੀਤਾ, ਤੇ ਚੰਗੀ ਗੱਲ ਹੁੰਦੀ ਜੇ ਗੁਰਮੁਖ ਨਹੀਂ ਬਾਕੀ ਗਰੁੱਪਾਂ 'ਚ ਵੀ ਪਾਉਣ ਦੇ, ਕਿਉਂਕਿ ਮੇਰੇ ਜਿੰਨੇ ਇਹਨਾਂ ਨੇ ਨਜ਼ਰਬੰਦ ਕੀਤੇ ਸੀ ਔਰ ਮੈਂ ਲਗਾਤਾਰ ਉਹਨਾਂ ਦੇ ਨਾਲ ਫੋਨ ਤੇ ਸੰਪਰਕ ਵਿੱਚ ਸੀਗਾ। ਇਹ ਮੈਡਮ ਕਮਲੇਸ਼ ਮੇਰੇ ਗਰੁੱਪ 'ਚ ਹੈਗੀ ਹੈ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਪਰਕ ਵਿੱਚ ਵੀ ਜੇ ਕਿਸੇ ਨਾਲ ਉਨੀਕੀ ਹੋਈ ਤਾਂ ਅਸੀਂ ਮੁਰਦਾਬਾਦ ਕਰਨ ਲੱਗਿਆ ਮਿੰਟ ਲਾਉਣਾ ਜੋ ਮਰਜ਼ੀ। ਸੋ ਇਸ ਕਰਕੇ ਤੁਸੀਂ ਸਾਰੇ, ਕਿਉਂਕਿ ਲੜਾਈ ਤਾਂ ਮੁਲਾਜ਼ਮ ਵਰਗ ਦੀ ਆ, ਲੜਾਈ ਤਾਂ ਆਪਣੇ ਹੱਕਾਂ ਦੀ ਹੈ, ਤੇ ਇਸ ਕਰਕੇ ਆਪਾਂ ਇਹ ਨਹੀਂ ਦੇਖਣਾ ਜਿਹੜਾ ਤੇਰਾ ਮੇਰਾ ਕੇਡਰ ਆ ਨਾ, ਆਪਾਂ ਇਹ ਗੱਲ ਨਾ ਕਰੀਏ ਜੇ ਆਪਾਂ ਲੜਾਈ ਮੁਲਾਜ਼ਮ ਵਰਗ ਦੀ ਆ, ਮਲਾਈ ਜਿਹੜੀ ਲੜਾਈ ਸਾਡੇ ਸਮਾਜ ਦੀ ਆ, ਲੜਾਈ ਸਾਡੇ ਵਰਗ ਦੀ ਆ, ਤਾਂ ਫਿਰ ਆਪਾਂ ਇਕੱਠਾ ਹੋ ਕੇ ਸੰਘਰਸ਼ ਕਰਨਾ ਆਪਣਾ ਬਣਦਾ ਆ। ਸੋ ਇਸ ਕਰਕੇ ਮੈਂ ਤੁਹਾਨੂੰ ਇੰਨੇ ਆਖਾਂਗਾ ਵੀ ਫਰੰਟ ਰੋਲ ਅਦਾ ਕਰਾਂਗੇ, ਜੇ ਗੋਲੀ ਸਿੱਕਾ ਚੱਲਿਆ ਅਸੀਂ ਖਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਆਪਾਂ ਮਰਨਾ ਵੀ ਇੱਕ ਵਾਰੀ ਆ, ਜੀਣਾ ਵੀ ਇੱਕ ਵਾਰੀ ਆ, ਕੋਈ ਗੱਲ ਨਹੀਂ, ਕੋਈ ਸ਼ਿਕਵਾ ਨਹੀਂ ਰਹਿ ਗਿਆ, ਬੜੀ ਉਮਰ ਕਮਾ ਲਈ ਆ, ਬੜੀ ਹੰਢਾ ਲਈ ਆ, ਪਰ ਇਹ ਸਮਾਜ ਨੂੰ ਜਦੋਂ ਵੀ ਜਾਗਰੂਕ ਕਰਨੇ ਨੂੰ ਬਲੀ ਦੇਣੀ ਪੈਣੀ ਆ, ਕਿਉਂਕਿ ਸਾਰੇ ਘਰਾਂ 'ਚ ਬੈਠੇ ਆ। ਔਰ ਮੈਂ ਬੜਾ ਹੈਰਾਨ ਹੁੰਦਾ, ਉਹ ਗਰੁੱਪਾਂ ਦੇ ਵਿੱਚ ਮੈਸੇਜ ਪਾਈਦਾ, ਪੜ੍ਹ ਲੈਂਦੇ ਆ, ਉਹ ਸੁਸਰੀ ਵਾਂਗੂ ਸੌਂ ਹੀ ਜਾਂਦੇ ਆ, ਹਾਏ ਓ ਰੱਬਾ ਕੋਈ ਅਗਲਾ ਐਕਸ਼ਨ ਨਾ ਆ ਜਾਵੇ। ਇਹਨੇ ਮੋਹਰੇ ਲੀਡਿੰਗ ਰੋਲ 'ਚ ਆ, ਇਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ।
ਇਹ ਸਾਡੇ ਮੁਲਾਜ਼ਮ ਵਰਗ ਦਾ ਹਾਲ ਹੈ। ਉਹ ਨਾਲ ਦੇ ਨੂੰ ਵੀ ਦੱਸਣਾ, ਹਾਏ ਰੱਬਾ, ਹਾਏ ਰੱਬਾ, ਝੂਠੇ ਨਾ ਹੋ ਜਾਵੇ, ਉਹ ਟੂਰਾ ਕਿਤੇ ਅਗਲਾ ਐਕਸ਼ਨ ਨਾ ਦੇ ਦੇਵੇ, ਇਹ ਗੁਰਮੁਖ ਕਿਤੇ ਹੋਰ ਹੀ ਨਾ ਚੰਦ ਚਾੜ੍ਹ ਆਵੇ, ਅਸੀਂ ਕਿੱਥੇ ਕਿੱਥੇ ਜਾ ਕੇ ਨਿਕਲਾਂਗੇ। ਇਹ ਪਿਰਤ ਛੱਡਣੀ ਪਊਗੀ ਸਾਨੂੰ, ਆਪ ਬਲੀ ਦੇ ਬੱਕਰੇ ਬਣਨਾ ਪਊਗਾ ਔਰ ਅਸੀਂ ਬਲੀ ਦੇ ਬੱਕਰੇ ਬਣਨ ਲਈ ਬਿਲਕੁਲ ਰੈਡੀ ਹਾਂ। ਦੂਸਰੀ ਗੱਲ, ਅਸੀਂ ਚੱਕਣ ਚੱਕਿਆ ਵੀ ਇਲੈਕਸ਼ਨ ਡਿਊਟੀਆਂ ਲੋਕਲ ਲੱਗਣੀਆਂ ਚਾਹੀਦੀਆਂ ਔਰ ਸਾਡੇ ਬੜੇ ਹਰਾਮੀ ਟੀਚਰ ਇਦਾਂ ਦੇ ਆ, ਬੜੇ ਯੂਨੀਅਨ ਵੀ ਇਦਾਂ ਦੀਆਂ ਹੈਗੀਆਂ, ਉਹਨਾਂ ਨੂੰ ਚਾਹੀਦਾ ਜਾ ਕੇ ਦੋਹਰ ਪਾ ਕੇ ਡੀਸੀ ਦਾ ਪਿੱਟ ਸਿਆਪਾ ਕਰੀਏ। ਦੇਖੋ, ਅਸੀਂ ਰੌਲਾ ਪਾਇਆ ਤੇ ਸਿਬਨ ਸੀ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਕਰ ਦਿੱਤੀ, ਲੇਡੀਜ਼ ਨੂੰ ਘਰਾਂ ਦੇ ਨੇੜੇ ਨੇੜੇ ਲਾ ਦਿਓ। ਔਰ ਅੱਜ ਦੀ ਗੱਲ ਵੀ ਤੁਹਾਨੂੰ ਦੱਸ ਦਿੰਦਾ, ਇੱਥੋਂ ਫਗਵਾੜੇ ਤੋਂ ਉੱਪਰ ਵੀ ਉੱਠਿਆ ਕਰੋ ਥੋੜਾ ਜਿਹਾ। ਸਾਡਾ ਮਸਲਾ ਫਗਵਾੜੇ ਤੱਕ ਸੀਮਿਤ ਨਹੀਂ। ਇੱਥੋਂ ਅੱਗ ਲਾਵਾਂਗੇ ਤਾਂ ਧੂੰਆਂ ਅੰਮ੍ਰਿਤਸਰ ਵੀ ਨਿਕਲੂਗਾ, ਧੂੰਆਂ ਗੁਰਦਾਸਪੁਰ ਵੀ ਜਾਊਗਾ, ਫਿਰੋਜ਼ਪੁਰ ਵੀ ਜਾਊਗਾ। ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਮੈਡੀਕਲ ਰੀਇੰਬਰਸਮੈਂਟ ਦੇ ਕੇਸ ਹੈ, ਉਹ ਡੀਓ ਲੈਂਦੀ ਨਹੀਂ। ਉਹ ਕਹਿੰਦੀ ਮੈਂ ਲੈਣੇ ਹੀ ਨਹੀਂ। ਨਾ ਡੀਓ ਪ੍ਰਾਇਮਰੀ ਲੈਂਦਾ, ਨਾ ਡੀਓ ਸੈਕੰਡਰੀ ਲੈਂਦੀ ਹੈ। ਡੀ ਸਾਹਿਬ ਨੂੰ ਮਿਲੇ ਆਪਣੀ ਯੂਨੀਅਨ ਦੇ ਬੈਨਰ ਹੇਠ। ਅੱਜ ਡੀਸੀ ਨੇ ਉਹਨਾਂ ਦੀ ਮੀਟਿੰਗ ਸੱਦ ਲਈ ਫਿਰ ਸਿਵਲ ਸਰਜਨ ਨੂੰ ਕੀ ਪ੍ਰੋਬਲਮ ਹੈ, ਕਾਹਤੋਂ ਨਹੀਂ ਲੈਂਦਾ ਜੀ? ਡੀਓ ਕਹਿੰਦੀ ਸਾਨੂੰ ਮਹਿਕਮੇ ਨੇ ਚਿੱਠੀ ਕੱਢੀ ਆ, ਅਸੀਂ ਨਹੀਂ ਲੈਣੇ। ਪੰਦਰਾਂ ਦਿਨ ਦਾ ਅਲਟੀਮੇਟਮ ਦੇ ਦਿੱਤਾ ਸਿਵਲ ਸਰਜਨ ਨੂੰ। ਡੀ ਸਾਹਿਬ ਕਹਿੰਦੇ ਜੇ ਤੈਂ ਨਹੀਂ ਫੈਸਲਾ ਕਰਨਾ, ਆਪਣੇ ਡਿਪਾਰਟਮੈਂਟ ਤੋਂ ਮਨਜ਼ੂਰੀ ਲੈ ਲਾ, ਨਹੀਂ ਤਾਂ ਪੰਦਰਾਂ ਦਿਨ ਬਾਅਦ ਫੈਸਲਾ ਮੈਂ ਕਰ ਦੇਣਾ, ਉਹ ਵੀ ਸਾਡੇ ਹੱਕ ਆ, ਸਾਨੂੰ ਜਾਗਣਾ ਪਊਗਾ। ਡੀਓ ਕਹਿੰਦੀ ਐਕਸ ਇੰਡੀਆ ਲੀਵ ਮਨਜ਼ੂਰ ਨਹੀਂ ਕਰਦੀ, ਉਹ ਪੈਸੇ ਭਾਲਦੀ ਆ, ਸਿੱਧੀ ਪੱਧਰੀ ਜਿਹੀ ਗੱਲ। ਉੱਥੇ ਸੱਦ ਕੇ ਖੱਜਲ ਖੁਆਰ ਦੋ ਦੋ ਤਿੰਨ ਤਿੰਨ ਘੰਟੇ ਉੱਥੇ ਬਿਠਾਲਦੇ, ਚਾਹੇ ਲੇਡੀਜ਼ ਹੋਵੇ ਚਾਹੇ ਜੈਂਟਸ ਹੋਵੇ, ਉੱਥੇ ਕੌਣ ਆਵਾਜ਼ ਉਠਾਊਗਾ? ਸਾਡੇ ਹੱਕ ਸਾਨੂੰ ਲੈਣੇ ਪੈਣੇ ਆ। ਸੜਕਾਂ ਦੇ ਉੱਤੇ ਘੇਰੋ, ਇਹਨਾਂ ਨੂੰ ਵੀ ਘੇਰੋ, ਆਪਣੇ ਪ੍ਰਸ਼ਾਸਨ ਨੂੰ ਵੀ ਘੇਰੋ। ਜੇ ਵੀ ਆਪਾਂ ਸੁਣਨੀ ਆ ਫਿਰ ਕੋਈ ਫਾਇਦਾ ਨਹੀਂ। ਆਪਾਂ ਪੰਜ ਚਾਰ ਦਿਨ ਆ, ਮੈਂ ਤੁਹਾਨੂੰ ਸਾਰੇ ਰਿਕੁਐਸਟ ਕਰਦਾ, ਆਪਣੇ ਸਾਥੀਆਂ ਨਾਲ ਸਲਾਹ ਕਰ ਲਓ ਵੀ ਦੱਸੋ ਕਾਲੇ ਕੱਪੜੇ ਪਾਉਣ ਲਈ ਤਿਆਰ ਆ? ਜੇ ਤਿਆਰ ਆ ਤੇ ਆਪਣੇ ਆਪਣੇ ਗਰੁੱਪ 'ਚ ਦੱਸ ਦਿਓ, ਸਾਨੂੰ ਦੱਸ ਦਿਓ, ਤਾਂ ਕਿ ਆਪਾਂ ਇੱਕ ਦਿਨ ਫਿਕਸ ਕਰਨਾ, ਉਧਰ ਤੋਂ ਸਾਰੇ ਸ਼ੁਰੂ ਕਰਾਂਗੇ। ਰੋਜ਼ ਸ਼ੁਰੂ ਕਰੋ, ਅਗਲਾ ਦਸ ਦਿਨ ਬਾਅਦ ਫੇਰ ਚੇਂਜ ਜਿਹੜੀ ਚੇਂਜ ਕਰਦੇ ਆ। ਉਹਨਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਕੌੜਾ ਜੀ ਦਾ। ਸਾਡੇ ਕੋਲ ਪੈਨਸ਼ਨਰ ਸਾਥੀ ਆਏ ਆ, ਮਿੱਤਰ ਹੀ ਆ ਸਾਡੇ ਪੈਨਸ਼ਨਰ ਵੀ ਮੈਂ ਕਹੂੰਗਾ, ਇਹਨਾਂ ਦੇ ਤਜਰਬੇ ਸਾਡੇ ਨਾਲੋਂ ਜ਼ਿਆਦਾ ਹੁੰਦੇ ਆ ਕਿਉਂਕਿ ਅਸੀਂ ਰਾਹ ਹੈਂਡ ਹੀ ਸਿੱਖਦੇ ਆ। ਔਰ ਇਹਨਾਂ ਨੇ ਕੱਲ੍ਹ ਦੀ ਕਵਰੇਜ ਬਹੁਤ ਵਧੀਆ ਔਰ ਹੱਦੋਂ ਜ਼ਿਆਦਾ ਕੀਤੀ ਆ ਔਰ ਮੀਡੀਆ ਨੇ ਘੱਟ ਤੋਂ ਘੱਟ ਵੀਹ ਬਾਈ ਅਖਬਾਰਾਂ ਦੇ ਵਿੱਚ, ਆਨਲਾਈਨ ਦੇ ਵਿੱਚ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਇਹ ਅੱਗ ਨੂੰ ਸਾਰੇ ਪੰਜਾਬ ਦੇ ਵਿੱਚ ਫੈਲਾਇਆ। ਇਹਨਾਂ ਸਾਰਿਆਂ ਦਾ ਧੰਨਵਾਦ। Thank you ਤੁਹਾਡਾ ਸਾਰਿਆਂ ਦਾ। ਜੈ ਭੀਮ, ਜੈ ਭਾਰਤ।